ਤਰਤੀਬ ਵਿੱਚ ਨਿਕਲੇ ਬਚਨ ਜਿਹੜੇ ਆ, ਉਹ ਤੋਂ ਕਵਿਤਾ ਬਣਦੀ ਆ।
ਜੀ।
ਗਲੇ ਚੋਂ ਨਿਕਲੇ ਤਰਤੀਬ ਨਾਲ ਆਵਾਜ਼, ਇਹ ਰਾਗ ਬਣਦੀ ਹੈ।
ਹੂੰ ਹੂੰ।
ਤੇ ਜਦੋਂ ਇਹ ਸੁਰਾਂ ਸੁਰ ਵਿੱਚ ਹੁੰਦੀਆਂ, ਉਦੋਂ ਕੀਰਤਨ ਸੁੱਧ ਹੁੰਦਾ। ਜਦੋਂ ਇਹ ਅੰਦਰਲੀਆਂ ਸੁਰਾਂ ਸ਼ੁੱਧ ਹੋ ਜਾਂਦੀਆਂ, ਫਿਰ ਜ਼ਿੰਦਗੀ ਐਸਾ ਗੀਤ ਗਾਤੀ ਹੈ, ਮੌਤ ਵੀ ਝੂਮ ਝੂਮ ਕਰ ਜਾਤੀ ਹੈ। ਮੌਤ ਲੈਣ ਆਉਂਦੀ, ਉਹ ਵੀ ਝੂਮਣ ਲੱਗ ਪੈਂਦੀ, ਉਹਦਾ ਨੂੰ ਚੇਤਾ ਭੁੱਲ ਜਾਂਦਾ ਮੈਂ ਲੈਣ ਆਈ ਆ।
ਹੂੰ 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 ਹੂੰ।
ਕਿਉਂਕਿ ਉਹਦੀ ਜ਼ਿੰਦਗੀ ਐਸੀ ਸ਼ੁੱਧ ਹੋ ਜਾਂਦੀ, ਉਹਨੂੰ ਕਿਸੇ ਚੀਜ਼ ਦਾ ਭੈ ਡਰ ਨਹੀਂ ਰਹਿ ਜਾਂਦਾ ਵੀ ਮੈਂ ਮਰ ਜੂੰਗਾ ਨਾ। ਉਹਦਾ ਮੈਂ ਨਾ ਮਰੋ ਮਰਬੋ ਸੰਸਾਰਾ, ਮੈਂ ਥੋੜਾ ਮਰਨਾ, ਸਰੀਰ ਮਰਨਾ ਹੈ ਤੇ ਜਦੋਂ ਨਹੀਂ ਮੈਂ ਉਦੋਂ ਵੀ ਹੈਗਾ, ਹੁਣ ਵੀ ਸਰੀਰ ਮਰਨ ਤੋਂ ਬਾਅਦ ਵੀ ਮੈਂ ਥੋੜਾ ਮਰ ਜਾਣਾ। ਉਹਨਾਂ ਹੀ ਬੰਦ ਬੰਦ ਕਟਵਾਇਆ, ਉਹਨਾਂ ਹੀ ਆਰਾ ਸੀਰ ਤੇ ਫਿਰਾਇਆ। ਜਿਨ੍ਹਾਂ ਦੀ ਜ਼ਿੰਦਗੀ ਐਸਾ ਗੀਤ ਗਾਉਣ ਲੱਗ ਪੈਂਦੀ ਹੈ, ਜਿਨ੍ਹਾਂ ਦੀ ਜ਼ਿੰਦਗੀ ਅੰਦਰੋਂ ਵਾਜਾ ਸੁਧਰ ਜਾਂਦਾ।